ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਹੈ ਜਿਹੜੀ ਯੁੱਧ ਨਸੀਬਤ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇਤਿਕ ਨਾ ਜਾਇ ਉਸਾਰੀ ਨੂੰ ਢਾਇਆ ਜਾ ਰਿਹਾ ਹੈ ਇਹਨਾਂ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਗੋਰਾ ਸਿੰਘ ਸਨ ਆਫ ਥੁਮਰਾ ਸਿੰਘ ਤੇ ਅਮਰਜੀਤ ਕੌਰ ਵਾਈਫ ਆਫ ਥੁਮਰਾ ਸਿੰਘ ਇਹਨਾਂ ਦੇ ਖਿਲਾਫ 16 ਤੋਂ ਵੱਧ ਐਨਡੀਪੀਐਸ ਤੇ ਹੋਰ ਧਾਰਾਵਾਂ ਦੇ ਤਹਿਤ ਮੁਕਦਮੇ ਦਰਜ ਸੀਗੇ ਇਹਨਾਂ ਦਾ ਪੂਰਾ ਪਰਿਵਾਰੀ ਨਸ਼ਾ ਤਸਕਰ ਦੇ ਕੰਮ 'ਚ ਐਕਟਿਵ ਸੀਗਾ ਔਰ ਜਿਹੜੀ ਇਥੇ ਹੀ ਇਹ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਹਾ ਹੈ ਇਹਦੇ ਰਿਗਾਰਡਿੰਗ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਜ਼ਬਤੇ ਅਨੁਸਾਰ ਨੋਟਿਸ ਬੀ ਦਿੱਤਾ ਗਿਆ ਸੀਗਾ ਔਰ ਇਹ ਇਲੀਗਲ ਪ੍ਰੋਸੀਡਸ ਆਫ ਡਰਗ ਮਨੀ ਜਰਾ ਹੁੰਦਾ ਉਹਦੇ ਰਾਹੀਂ ਇਹ ਬਣਾਇਆ ਗਿਆ ਸੀਗਾ ਇਸ ਕਰਕੇ ਜ਼ਬਤੇ ਅਨੁਸਾਰ ਨੂੰ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਇੱਥੇ ਨਾ ਲਾ ਕੇ ਲਾਅਨ ਅਡਾ ਨੂੰ ਬੀਨ ਸ਼ੂਰ ਕਰ ਰਹੀ ਹੈ ਤੇ ਜਿਹੜਾ ਜਹ ਹੈ ਕਾਰਵਾਈ ਕਾਰਵਾਈ ਨੂੰ ਅਮਲ ਚ ਲਿਆਇਆ ਜਾ ਰਿਹਾ ਹੈ ਇਹ ਕਿਤੇ ਦਾ ਸਕੈ ਜਿਹੜਾ ਇਸ ਕੰਦੀ ਦਾ ਇਹਦੇ ਵਿੱਚ ਇੱਕ ਜੇਲ ਤੇ ਜੇਲ ਦੇ ਵਿੱਚ ਹੈ ਔਰ ਜਿਹੜੀ ਅਮਰਜੀਤ ਕਰੋ ਉਹ ਬੇਲਤਬਾਰ ਹੈ ਸਰ 1 ਕਿਉਂ ਬਰਬਰ ਦੇ ਵਿੱਚ ਇੱਕ ਪਰਿਵਾਰ ਦੇ ਮਰੀਨਦਰ ਦੋ ਪ੍ਰਾ ਔਰ ਹੈ ਗੋਰਾ ਸਿੰਘ ਦਾ ਉਹ ਵੀ ਉਹਨਾਂ ਤੇ ਵੀ ਐਕਸਰਸਾਈਜ਼ ਵਗੈਰਾ ਦੇ ਪਰਚੇ ਸਰ ਕਿੰਨੇ ਪਰ ਬੋਕੀ ਢਾਈ ਗੇਜ ਉਹ ਦੇਖੋ ਇਹਦਾ ਅਸੈਸਮੈਂਟ ਤੋਂ ਤੁਹਾਨੂੰ ਇਹਨਾਂ ਆਪਣੇ ਅਫਸਰ ਹੈ ਨਗਰ ਪੰਚਾਇਤ ਤੋਂ ਉਹ ਤੁਹਾਨੂੰ ਦੱਸ ਸਕਦੇ ਹਨ ਤੁਸੀਂ ਕਾਈਂਡਲੀ ਬਰੀਫ ਕਰੋ ਇਹ ਨਿਯਾਜ ਕਬਜ਼ਾ ਸੀਗਾ ਨਗਰ ਪੰਚਾਇਤ ਹੜਾਇ ਦੇ ਜ਼ਮੀਨ ਦਾ ਕਬਜ਼ਾ ਸੀਗਾ ਇਹਨਾਂ ਨੂੰ ਪ੍ਰੋਪਰ ਨੋਟਿਸ ਵਗੈਰਾ ਜਾਰੀ ਕਰਕੇ ਇਹ ਕਬਜ਼ਾ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਨੇ ਮਤਾਬ ਇਹ ਨਿਯਾਜ ਕਬਜ਼ਾ ਸੀ ਜਾਂ ਬਾਕੀ ਨਸ਼ੇ ਦੀ ਐਕਟ ਦੇ ਨਾਲ ਚੱਲ ਰਿਹਾ ਸੀ ਇਹ ਸਰ ਨਿਯਾਜ ਕਬਜ਼ਾ ਵੀ ਸੀ ਪਲੱਸ ਨਸ਼ੇ ਦੀ ਇਹਨੇ ਕਾਫੀ ਬਰਚੇ ਵੀ ਕਰਾਏ ਸੀ ਤੁਹਾਡਾ ਨਾਂ ਤੇ ਤੁਹਾਡਾ ਰੈਂਕ ਕੀ ਆ ਮੇਰਾ ਨਾਮ ਮਨਸਾਹੀ ਪ੍ਰੀਤ ਸਿੰਘ ਆ ਜੀ ਮੈਂ ਡੀਐਮ ਆ ਡਸ ਦੇ ਦੇਖੋ ਸਾਰੀ ਕੰਪਲੀਟਲੀ ਨਿਯਾਜ ਸੀਗੀ ਅ ਮਤਲਬ ਪਿਛੁਕਰ ਮੈਨੇ ਜਿਵੇਂ ਤੁਹਾਨੂੰ ਦਸੀਆ ਕਿ ਇਨਾਦ ਦਾ ਪਿਛੁਕਰ ਨਸਾ ਤਸ ਕਰਦਾ ਸੀਗਾ ਔਰ ਰੂਟੀਨ ਦਾ ਪ੍ਰੋਸੈਸ ਹੁੰਦਾ ਹੈ ਕਿ ਜਿਹੜੀ ਨਾ ਇਲੀਗਲ ਸਟਰਕਚਰ ਹੁੰਦੀ ਹੈ ਉਹਨੂੰ ਨਗਰ ਪੰਚਾਇਤ ਵੱਲ ਲੋਅ ਨਾ ਵੈਰੀਫਾਈ ਕਰ ਢਾਇਆ ਜਾਂਦਾ ਹੈ ਉਹਦੇ ਵਿੱਚ ਇਹਨੂੰ ਲਾਇਆ ਗਿਆ ਸਰ ਹੋਰ ਵੀ ਮਤਲਬ ਕਿ ਦੇਖੋ ਅਸੀਂ ਹੰਡਿਆ ਕਿਲਾਪੱਤੀ ਹੰਡਿਆਏ ਦੇ ਵਿੱਚ ਖੜੇ ਇੱਥੇ ਪਹਿਲੇ ਵੀ ਦੋ ਸਟਰਕਚਰ ਨੂੰ ਢਾਇਆ ਗਿਆ ਸੀਗਾ ਜਿਹੜਾ ਬਨਾਰਾ ਦੇ ਵਿੱਚ ਨਾ ਟੋਟਲ 6 ਸਟਰਕਚਰ ਜਿਹੜੇ ਇਲੀਗਲ ਸੀਗੇ ਉਹਨਾਂ ਨੂੰ ਢਾਇਆ ਗਿਆ ਸੀਗਾ